Sidhu Boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ, ਕਿਉਂਕਿ ਆਪਾਂ ਹਰ ਵੀਡੀਓ ਦੇ ਵਿੱਚ ਨਵੀਂ ਤੋਂ ਨਵੀਂ ਕਲੈਕਸ਼ਨਸ ਲੈ ਕੇ ਆਉਣੇ ਹੈਗੇ। ਹੁਣ ਗਰਮੀ ਬਹੁਤ ਚੁੱਕੀ ਹੈ, ਗਰਮੀ ਦੇ ਹਿਸਾਬ ਨਾਲ ਆਪਾਂ ਹੁਣ ਜਿਹੜੇ ਸੂਟ ਰੈਡੀ ਕੀਤੇ ਨੇ ਹਲਕੇ ਫੁਲਕੇ ਵਰਕ ਵਾਲੇ ਤੇ ਥੋੜੇ ਜਿਹੇ ਪਾਰਟੀ ਵੀਅਰ ਵੀ ਲੱਗਣ, ਅਸੀਂ ਆਉਣ ਜਾਣ 'ਚ ਵਧੀਆ ਇਹਨੂੰ ਵੀਅਰ ਕਰ ਸਕੀਏ, ਉਸ ਟਾਈਪ ਨਾਲ ਆਪਾਂ ਰੈਡੀ ਕੀਤੇ। ਸਭ ਤੋਂ ਪਹਿਲਾਂ ਜਿਹੜਾ ਇਹ ਸੂਟ ਹੈਗਾ, ਇਹ ਹੈਗਾ ਜੀ ਮਸਲੀਨ ਦਾ ਸੂਟ ਹੈ, ਕਾਟਨ ਮਸਲੀਨ ਹੈ, ਬਿਲਕੁਲ ਹਲਕਾ ਜਿਹਾ ਸੈਲਫ ਜੀ ਬਣੀ ਹੁੰਦੀ ਇਹਦੇ ਵਿੱਚ, ਬਸ ਨੇੜੇ ਤੋਂ ਦੇਖ ਸਕਦੇ ਹੋ, ਬਿਲਕੁਲ ਛੋਟਾ ਛੋਟਾ ਡਾਟ ਬਣਿਆ ਹੁੰਦਾ ਇਹਦੇ ਵਿੱਚ ਮਸਲੀਨ ਦੇ ਵਿੱਚ। ਇਹਦੇ ਨਾਲ ਦਾ ਵੈਸੇ ਮੈਂ ਵੀਅਰ ਵੀ ਕੀਤਾ ਹੋਇਆ ਸੂਟ, ਤੁਹਾਨੂੰ ਦਿਖਾ ਸਕਦੇ ਜਿੱਦਾਂ ਕਿ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ। ਇਹਦੇ ਵਿੱਚ ਸਾਰੀ ਫਰੰਟ ਸਾਈਡ ਬੂਟੀ ਆ ਜਾਂਦੀ ਹੈ, ਫਰੰਟ ਸਾਈਡ ਬੂਟੀ ਆ ਜਾਂਦੀ ਹੈਗੀ ਸਲੀਵਸ ਦੇ ਉੱਪਰ, ਜਿੱਦਾਂ ਕਿ ਇਹਦੇ ਹਲਕਾ ਫਲਾਰ ਵਾਲਾ ਕੰਮ ਆ ਗਿਆ ਤੇ ਬਾਟਮ ਦੇ ਉੱਪਰ ਆਪਾਂ ਦੇਖਿਆ ਵਰਕ ਆਇਆ ਹੋਇਆ, ਇਹਦੇ ਉੱਪਰ ਕੀਤਾ ਹੋਇਆ ਹੈਗਾ। ਇਹ ਖੁਦ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਲਾਇਆ ਹੈ, ਮਸਲੀਨ ਦਾ ਸਟੱਫ ਆਪਾਂ ਯੂਜ਼ ਕੀਤਾ ਹੈ। ਸੇਮ ਕਸਟਮਰ ਨੇ ਸਾਡੇ ਤੋਂ ਮੰਗਿਆ ਸੀ, ਸੇਮ ਉਦਾਂ ਹੀ ਅਸੀਂ ਇਹ ਸੂਟ ਰੈਡੀ ਕੀਤਾ ਹੋਇਆ ਹੈਗਾ। ਮਸਲੀਨ ਦਾ ਸਾਡਾ ਸਟੱਫ ਹੈ ਤੇ ਇਹਦੇ ਫਰੰਟ ਸਾਈਡ ਸਾਰੀ ਜਿਹੜੀ ਬੂਟੀ ਹੈ ਫਰੰਟ ਸਾਈਡ ਬਣਦੀ ਹੈਗੀ ਤੇ ਆਹ ਵਾਲਾ ਕੰਮ ਜਿਹੜਾ ਸਲੀਵਸ ਦੇ ਉੱਪਰ ਆਉਂਦਾ ਹੈਗਾ ਤੇ ਦੂਸਰੀ ਸਾਈਡ ਸਾਡੀ ਬਾਟਮ ਆ ਗਈ ਜੀ। ਇਹ ਵਾਲਾ ਜਿਹੜਾ ਬੂਟੀ ਵਾਲਾ ਕੰਮ ਹੈ ਇਹ ਬਾਟਮ ਦੇ ਉੱਪਰ ਆਇਆ ਜੀ। ਇਹ ਬਿਲਕੁਲ ਜੀ ਮਸਲੀਨ ਦਾ ਸੂਟ ਹੈਗਾ, ਪਰ ਇਹ ਵਾਈਟ ਹੋਣੇ ਕਰਕੇ ਇਹਦੇ ਤੇ ਲਾਈਨਿੰਗ ਲੱਗੇਗੀ, ਬਿਨਾਂ ਲਾਈਨਿੰਗ ਤੋਂ ਨਹੀਂ ਬਣੇਗਾ। ਤੇ ਇਹਦੇ ਦੁਪੱਟਾ ਜਿਹੜਾ ਆਪਾਂ ਸੇਮ ਉਦਾਂ ਹੀ ਰੈਡੀ ਕੀਤਾ ਹੋਇਆ ਹੈਗਾ, ਟਾਈ ਐਂਡ ਡਾਈ ਦੁਪੱਟਾ ਹੈਗਾ, ਮਸਲੀਨ ਦਾ ਸਟੱਫ ਯੂਜ਼ ਕੀਤਾ ਹੋਇਆ ਸੀ। ਇਹ 2.5 ਮੀਟਰ ਸਾਡਾ ਜਿਹੜਾ ਹੈ ਦੁਪੱਟਾ ਹੈਗਾ ਗਾ। ਤੇ ਇਹਦੇ 'ਚ ਅਸੀਂ ਕਲਰਫੁੱਲ ਦੁਪੱਟਾ ਬਣਾਇਆ ਹੋਇਆ ਹੈਗਾ, ਟਾਈ ਐਂਡ ਡਾਈ ਜਿਹੜੇ ਕਲਰ ਅਸੀਂ ਵਰਕ ਦੇ ਵਿੱਚ ਪਾਏ ਹੋਏ ਆ ਉਦਾਂ ਦੇ ਕਲਰ ਪਾ ਕੇ ਅਸੀਂ ਇਹ ਰੈਡੀ ਕੀਤਾ ਹੋਇਆ ਹੈਗਾ। ਤੇ ਜਿਹੜਾ ਸਾਡਾ ਮਸਲੀਨ ਦਾ ਸਟੱਫ ਹੈਗਾ, ਵਾਈਟ ਸਟੱਫ ਸਾਡਾ, ਇਹ ਸਾਡਾ ਸਟੱਫ ਵੀ 5 ਮੀਟਰ ਹੈ ਜੀ। ਤੇ ਇਹਦੀ ਕਾਸਟ ਜਿਹੜੀ ਹੈਗੀ ਹੈ ਜੀ ਵਿਦ ਦੁਪੱਟਾ ਹੈ 2700 ਰੁਪਏ ਕਾਸਟ ਹੈ ਜੀ ਇਹਦੀ। ਇਹਦੇ ਵਿੱਚ ਹੀ ਆਪਾਂ ਹੋਰ ਸੂਟ ਵੀ ਰੈਡੀ ਕੀਤੇ ਹੋਏ ਨੇ ਸੇਮ ਪੈਟਰਨ ਦੇ ਵਿੱਚ। ਅਗਲਾ ਸਾਡਾ ਜਿਹੜਾ ਹੈਗਾ ਜੀ ਇਹ ਵੀ ਮਸਲੀਨ ਦੇ ਉੱਪਰ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸੇਮ ਉਹਦਾ ਫਰੰਟ ਦੇ ਵਿੱਚ ਬੂਟੀ ਬਣੀ ਹੋਈ ਹੈ, ਉੱਪਰ ਆ ਨੈਕ ਦੇ ਆ ਕੇ ਸਾਡੇ ਕੋਲ ਬੂਟੀ ਬਣ ਜਾਂਦੀ ਹੈਗੀ ਇਹ ਵਾਲੀ। ਤੇ ਇਹ ਵਾਲਾ ਬੂਟੀ ਜਿਹੜਾ ਕੰਮ ਹੈਗਾ ਇਹ ਹੈਗਾ ਬਾਟਮ ਦੇ ਉੱਪਰ ਜੀ, ਇਹ ਸਾਡਾ ਕੰਮ। ਦੂਸਰੀ ਸਾਈਡ ਸਾਡੀ ਸਲੀਵਸ ਆ ਗਈ ਜੀ। ਇਹ ਬਿਲਕੁਲ ਹਲਕਾ ਡਿਜ਼ਾਈਨ ਹੈਗਾ, ਪਰ ਥੋੜਾ ਦੇਖਣ ਨੂੰ ਹੈਵੀ ਵੀ ਲੱਗਦਾ, ਹੈਵੀ ਲੁੱਕ ਦੇ ਵਿੱਚ ਬਣ ਜਾਂਦਾ। ਇਹਨੂੰ ਅਸੀਂ ਗਰਮੀ ਦੇ ਵਿੱਚ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹਾਂਗੇ, ਬਹੁਤ ਸੋਹਣਾ ਇਹ ਸੂਟ ਰੈਡੀ ਹੁੰਦਾ ਜੀ। ਇਹ ਸਾਡਾ ਮਸਲੀਨ ਦਾ ਸਟੱਫ ਹੈ ਜੀ, 5 ਮੀਟਰ, ਲਾਈਟ ਅਨੀਅਨ ਜੀ ਸ਼ੇਡ ਹੈ ਇਹਦੀ। ਤੇ ਇਹ ਨਾ ਦੁਪੱਟਾ ਜਿਹੜਾ ਅਸੀਂ ਉਹ ਰੈਡੀ ਨਹੀਂ ਕੀਤਾ, ਦੁਪੱਟਾ ਅਸੀਂ ਕਸਟਮਰ ਦੇ ਕਹਿਣ ਤੇ ਰੈਡੀ ਕਰਾਂਗੇ। ਕਈ ਵਾਰ ਕਸਟਮਰ ਕਹਿ ਦਿੰਦੇ ਸਾਨੂੰ ਵੀ ਇਸੇ ਚਾਹੀਦਾ ਦੁਪੱਟਾ, ਵੀ ਟਾਈ ਐਂਡ ਡਾਈ ਲੈਸ ਲਾ ਕੇ ਰੈਡੀ ਕਰ ਲੈਂਦੇ ਹਨਾ। ਕਈ ਕਸਟਮਰ ਮੈਂ ਸੇ ਦੁਪੱਟਾ ਟਾਈ ਐਂਡ ਡਾਈ ਬਣਾਇਆ ਉੱਦਾਂ ਵੀ ਪਸੰਦ ਕਰਦੇ ਨੇ। ਬਾਕੀ ਹਰੇਕ ਦੀ ਚੋਇਸ ਹੁੰਦੀ ਹੈ, ਦੁਪੱਟਾ ਕੋਈ ਵੀ ਸ਼ਫੂਨ ਦਾ, ਕੋਈ ਚਨੂਨ ਜਾਂ ਮਸਲੀਨ ਵਗੈਰਾ, ਅਲੱਗ-ਅਲੱਗ ਸਟੱਫ ਦਾ ਦੁਪੱਟਾ ਅਲੱਗ ਰੈਡੀ ਕਰਵਾਉਂਦਾ, ਉਸ ਟਾਈਪ ਦਾ ਅਸੀਂ ਦੁਪੱਟਾ ਰੈਡੀ ਕਰ ਦਿੰਦੇ ਹੈਗੇ। ਸੇਮ ਇੱਕ ਸਾਡੇ ਕੋਲ ਇੱਕ ਕਲਰ ਹੋਰ ਅਵੇਲੇਬਲ ਹੈ ਜਿਹਦੇ ਵਿੱਚ, ਇਹ ਹੈਗਾ ਐਸਕੇ ਦੀ ਮਸਲੀਨ ਕਾਟਨ ਹੈ ਇਹ।
ਇਹ ਵਿਦਆਊਟ ਲਾਈਨਿੰਗ ਬਣੇਗਾ ਜੀ। ਇਹ ਸੂਟ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਅਨੀਅਨ ਸ਼ੇਡ ਦਿਖਾਇਆ ਵੀ ਵਿਦਆਊਟ ਲਾਈਨਿੰਗ ਬਣੇਗਾ, ਇਹ ਵਾਲਾ ਸੂਟ ਵੀ ਸਾਡਾ ਵਿਦਆਊਟ ਲਾਈਨਿੰਗ ਹੀ ਬਣੇਗਾ। ਇਹ ਹਲਕਾ ਲੈਮਨ ਜਾਂ ਮੱਠਾ ਜਿਹਾ ਕਲਰ ਹੈ, ਬਿਲਕੁਲ ਬਹੁਤ ਪਿਆਰਾ ਜਿਹਾ ਕਲਰ ਹੈ ਗਰਮੀ ਦੇ ਵਿੱਚ ਵੀਅਰ ਕਰਨ ਲਈ। ਸੇਮ ਉਹਦਾ ਹੀ ਪੈਟਰਨ ਸਾਡਾ ਬਣਿਆ ਹੋਇਆ ਹੈਗਾ। ਇਹ ਵਾਲਾ ਘੇਰੇ ਦੇ ਉੱਪਰ ਆ ਜਾਂਦਾ ਹੈ, ਇਹ ਵਾਲਾ ਕੰਮ ਸਾਡਾ ਨੈਕ ਦੇ ਉੱਪਰ ਆ ਜਾਂਦਾ ਹੈ। ਇਹ ਸਾਡਾ ਨੈਕ ਦੇ ਉੱਪਰ ਆ ਗਿਆ ਜੀ। ਅੱਗੇ ਸੇਮ ਉਦਾਂ ਹੀ ਇਹ ਪੌਂਚਾਂ ਦੇ ਉੱਪਰ ਬੂਟੀਆਂ ਆ ਜਾਂਦੀਆਂ ਨੇ ਤੇ ਦੂਸਰੀ ਸਾਈਡ ਸਾਡੇ ਸਲੀਵਸ ਆ ਜਾਂਦੀ। ਬਾਟਮ ਦਾ ਕੰਮ ਹੋ ਗਿਆ, ਇਹ ਵਾਲਾ ਸਾਡਾ ਹੋ ਗਿਆ ਸਲੀਵਸ ਦਾ ਕੰਮ। ਇਹਦੇ ਨਾਲ ਵੀ ਦੁਪੱਟਾ ਜਿਹੜਾ ਤੁਹਾਨੂੰ ਅਸੀਂ ਰੈਡੀ ਨਹੀਂ ਕੀਤਾ ਜੀ, ਦੁਪੱਟਾ ਅਸੀਂ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਾਂਗੇ। ਜਿੱਦਾਂ ਵੀ ਦੁਪੱਟਾ ਚਾਹੇਗਾ ਕਸਟਮਰ, ਉਦਾਂ ਅਸੀਂ ਦੁਪੱਟਾ ਇਹ ਰੈਡੀ ਕਰ ਦਾਂਗੇ। ਹਾਂਜੀ, ਸਾਡਾ ਜਿਹੜਾ ਅਗਲਾ ਸੂਟ ਹੈਗਾ, ਇਹ ਵੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਸੀ। ਇਹ ਹਲਕਾ ਹੈ, ਤੁਸੀਂ ਦੇਖ ਸਕਦੇ ਨੇੜੇ ਤੋਂ। ਇਹ ਸੈਲਫ ਜਿਹਾ ਬਣਿਆ ਹੋਇਆ ਵਿੱਚ, ਬਹੁਤ ਪਿਆਰਾ ਸਟੱਫ ਹੈ ਸਾਡਾ। ਵਿਦਆਊਟ ਲਾਈਨਿੰਗ ਜਿੱਦਾਂ ਮਰਜ਼ੀ ਇਸ ਨੂੰ ਵੀਅਰ ਕਰ ਸਕਦੇ ਆ। ਬਹੁਤ ਸੋਹਣੀ ਫੈਬਰਿਕ ਹੈਗੀ। ਇਹਦੇ ਉੱਪਰ ਅਸੀਂ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਬਰੀਕ ਡਿਜ਼ਾਈਨ ਦੇ ਵਿੱਚ ਅਸੀਂ ਇਹ ਕੰਮ ਕੀਤਾ ਹੋਇਆ ਹੈਗਾ, ਮਸ਼ੀਨੀ ਵਰਕ ਹੈ ਸਾਰਾ। ਤੇ ਅਸੀਂ ਥੋੜ੍ਹੀ ਜਿਹੀ ਸਪੇਸ ਛੱਡੀ ਹੋਈ ਹੈ, ਜਾਂ ਕਈ ਵਾਰ ਸਾਨੂੰ ਕਸਟਮਰ ਕਹਿੰਦੇ ਸੀ ਪੈਂਟੈਕਸ ਵਗੈਰਾ ਬਣਾਉਣੇ ਹਨਾ, ਇਹ ਤੁਹਾਡੇ ਅਸੀਂ ਚੁਆਇਸ ਦੇ ਅਕੋਰਡਿੰਗ ਛੱਡ ਤੇ ਅਗਰ ਬਣਾਉਣੇ ਚਾਹੋ ਤੁਸੀਂ ਬਣਾ ਸਕਦੇ ਹੋ। ਇਹਦੇ ਉੱਪਰ ਅਸੀਂ ਫੇਰ ਜਾ ਕੇ ਵਰਕ ਦਿੱਤਾ। ਅਗਰ ਤੁਸੀਂ ਪੈਂਟੈਕਸ ਨਹੀਂ ਪਾਉਣਾ ਚਾਹੁੰਦੇ, ਤੁਸੀਂ ਪਲੇਨ ਰੱਖਣਾ ਚਾਹੁੰਦੇ ਤਾਂ ਪਲੇਨ ਵੀ ਨੂੰ ਰੱਖ ਸਕਦੇ ਹੋ। ਫਿਰ ਇਹਦਾ ਘੇਰੇ ਦੇ ਉੱਪਰ ਇਹ ਕੰਮ ਆ ਗਿਆ ਤੇ ਸੇਮ ਕੰਮ ਸਾਡਾ ਇਹਦੇ ਸਲੀਵਸ ਦੇ ਉੱਪਰ ਆ ਗਿਆ ਜੀ। ਇਹ ਅਸੀਂ ਡਬਲ ਲੇਅਰ ਦੇ ਵਿੱਚ ਕੰਮ ਕੀਤਾ ਹੈਗਾ ਇਹਦੇ ਉੱਪਰ। ਘੇਰੇ ਦੇ ਜਿਹੜਾ ਆਪਾਂ ਸਲੀਵਸ ਦੇ ਉੱਪਰ ਕੀਤਾ ਹੋਇਆ, ਇਹ ਆਪਾਂ ਸਿੰਗਲ ਲੇਅਰ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਆ ਗਿਆ। ਬਹੁਤ ਫਿਨਿਸ਼ਿੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਕੰਮ ਹੋਇਆ ਹੈ ਜੀ, ਬਹੁਤ ਪਿਆਰਾ, ਬਿਲਕੁਲ ਬਰੀਕ ਕੰਮ ਹੋਇਆ ਹੈ। ਜਿੱਦਾਂ ਕਿ ਅਸੀਂ ਇਹਦੇ ਵਿੱਚ ਬੇਸ ਕਲਰ ਯੂਜ਼ ਕੀਤਾ ਹੋਇਆ, ਇੱਕ ਥੋੜ੍ਹਾ ਜਿਹਾ ਅਸੀਂ ਸੀ ਗ੍ਰੀਨ ਜਿਹਾ ਕਲਰ ਯੂਜ਼ ਕੀਤਾ ਹੋਇਆ ਤੇ ਇੱਕ ਬਲੂ ਕਲਰ ਯੂਜ਼ ਕੀਤਾ ਹੋਇਆ। ਅਗਰ ਹੁਣ ਇਹ ਦੁਪੱਟੇ ਦੀ ਗੱਲ ਜੀ, ਦੁਪੱਟਾ ਅਸੀਂ ਬੇਸ ਕਰਕੇ ਅਸੀਂ ਕੋਈ ਬਲੂ ਨੂੰ ਹਾਈਲਾਈਟ ਕਰ ਸਕਦੇ ਹਾਂ, ਉੱਦਾਂ ਦੀ ਲੈਸ ਲਾ ਕੇ ਵੀ ਰੈਡੀ ਕਰ ਸਕਦੇ ਹੈਗੇ। ਜੇ ਅਸੀਂ ਟਾਈ ਐਂਡ ਡਾਈ ਬਣਾਉਣਾ ਚਾਹੁੰਦੇ ਤਾਂ ਉਹ ਵੀ ਅਸੀਂ ਰੈਡੀ ਕਰ ਸਕਦੇ ਦੁਪੱਟਾ ਇਹਦੇ ਨਾਲ। ਅਸੀਂ ਇਹਦੇ ਨਾਲ ਦੁਪੱਟਾ ਹਜੇ ਰੈਡੀ ਨਹੀਂ ਕੀਤਾ, ਕਸਟਮਰ ਦੇ ਕਹਿਣ ਤੇ ਹੀ ਦੁਪੱਟਾ ਅਸੀਂ ਰੈਡੀ ਕਰਾਂਗੇ। ਕਈ ਵਾਰ ਕਸਟਮਰ ਕੋਲ ਦੁਪੱਟਾ ਹੁੰਦਾ, ਉਹ ਕਹਿੰਦੇ ਅਸੀਂ ਦੁਪੱਟਾ ਨਹੀਂ ਲੈਣਾ, ਵਿਦਆਊਟ ਦੁਪੱਟਾ ਵੀ ਕਈ ਵਾਰ ਕਸਟਮਰ ਨੇ ਸੂਟ ਲੈਣਾ ਹੁੰਦਾ ਹੈਗਾ, ਤਾਂ ਅਸੀਂ ਉੱਦਾਂ ਕਸਟਮਰ ਸੂਟ ਦੇ ਦਿੰਦੇ ਹਾਂ। ਫਿਰ ਇਹ ਜਿਹੜਾ ਇਹਦਾ ਰੇਟ ਹੈਗਾ ਜੀ, ਉਹ ਹੈਗਾ ਗਾ 1300 ਰੁਪਇਆ ਬਿਨਾਂ ਦੁਪੱਟੇ ਤੋਂ। ਉਸ ਤੋਂ ਅੱਗੇ ਸਾਡਾ ਸੂਟ ਹੈਗਾ ਜੀ, ਇਹ ਵੀ ਕਾਟਨ ਦਾ ਸੂਟ ਹੈ। ਇਹ ਆਪਾਂ ਕੈਮਰਿਕ ਕਾਟਨ ਦੇ ਉੱਪਰ ਕੀਤਾ ਹੋਇਆ, ਥੋੜ੍ਹਾ ਜਿਹਾ ਗ੍ਰੀਨ ਸ਼ੇਡ ਦੇ ਵਿੱਚ ਆ ਜਾਂਦਾ ਹੈਗਾ, ਪੈਰਟ ਗ੍ਰੀਨ ਜਿਹੀ ਸ਼ੇਡ ਹੈ ਇਹਦੀ। ਇਹ ਸਾਡਾ ਵੱਡੇ ਵਰ ਦਾ ਕੱਪੜਾ ਹੈਗਾ, 3.5 ਮੀਟਰ ਸਾਡਾ ਇਹ ਸੂਟ ਰਹੂਗਾ ਜੀ। ਇਹ ਸਾਡਾ ਕੰਮ ਆ ਗਿਆ ਸੈਂਟਰ ਪੈਨਲ ਦਾ, ਬਿਲਕੁਲ ਲੜੀਆਂ ਬਣੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਬਾਕਸ ਦੇ ਵਿੱਚ ਬਣਾ ਕੇ ਲੜੀਆਂ ਬਣੀਆਂ ਹੋਈਆਂ ਨੇ ਤੇ ਨੀਚੇ ਘੇਰੇ ਦੇ ਉੱਪਰ ਇੱਕ ਇੱਕ ਅਸੀਂ ਫਲਾਰ ਬਣਿਆ ਹੋਇਆ ਹੈਗਾ। ਇਹ ਵਾਲਾ ਕੰਮ ਘੇਰੇ ਦੇ ਨੀਚੇ ਆ ਗਿਆ। ਇਹ ਕੈਮਰਿਕ ਦਾ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਬਣੇਗਾ, ਇਹਦੇ ਤੇ ਲਾਈਨਿੰਗ ਨਹੀਂ ਲੱਗੇਗੀ। ਬਹੁਤ ਪਿਆਰਾ ਸਟੱਫ ਹੈ, ਸੌਫਟ ਸਟੱਫ ਬਿਲਕੁਲ ਕੱਪੜਾ ਹੈਗਾ। ਤੇ ਇੱਕ ਇੱਕ ਜਿਹੜਾ ਸਾਡਾ ਇਹ ਕੰਮ ਆ ਫਲਾਰ ਪਾ ਕੇ ਇੱਕ ਨੀਚੇ ਲੜੀ ਬਣੀ ਹੋਈ ਜਿਹੜੀ, ਇਹ ਸਾਡਾ ਕੰਮ ਸਲੀਵਸ ਦੇ ਉੱਪਰ ਆ ਗਿਆ ਜੀ।
ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਹੈ। ਹਾਂ, ਜਿਹੜੀ ਇਹਦੀ ਕਾਸਟ ਹੈਗੀ ਹੈ ਜੀ, ਉਹ ਹੈਗੀ ਆ 1400 ਰੁਪਇਆ ਬਿਨਾਂ ਦੁਪੱਟੇ ਤੋਂ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜੋ ਮਰਜ਼ੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਬੇਸ ਵੀ ਕਰਵਾ ਸਕਦੇ ਹੋ, ਜਾਂ ਅਸੀਂ ਕਈ ਵਾਰ ਹੁਣ ਮੰਨ ਕੇ ਚਲੋ ਫਲਾਰ ਜਿਹੜੇ ਅਸੀਂ ਕਲਰ ਦੇ ਪਾਏ ਲਾਈਟ, ਅਸੀਂ ਇਹਨੂੰ ਵੀ ਹਾਈਲਾਈਟ ਕਰ ਸਕਦੇ ਹਾਂ ਡਾਰਕ ਫਲਾਰ, ਜਾਂ ਅਸੀਂ ਜਿਹੜੇ ਵਿੱਚ ਇਹਦੇ ਅਲੱਗ ਤੋਂ ਪਾਇਆ, ਥੋੜਾ ਲਾਈਟ ਕਲਰ ਦੇ ਵਿੱਚ ਪਾਇਆ ਹੋਇਆ ਸੀ, ਸੈਂਟਰ ਪੈਨਲ ਜਿਹੜਾ ਕੰਮ ਕੀਤਾ ਹੈ, ਉਹਨੂੰ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਤਾਂ ਉਹਨਾਂ ਲੇਸ ਵਗੈਰਾ ਲਾ ਕੇ ਅਸੀਂ ਰੈਡੀ ਕਰ ਸਕਦੇ, ਉਹਦਾ ਦੁਪੱਟਾ ਫਿਰ ਇਹ ਰੈਡੀ ਹੋ ਸਕਦਾ। ਅਸੀਂ ਬਿਨਾਂ ਦੁਪੱਟੇ ਤੋਂ ਕਾਸਟ ਦੱਸ ਰਹੇ ਜੀ, 1400 ਰੁਪਏ ਕਾਸਟ ਹੈ ਇਹਦੀ। ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਏ ਨੇ, ਸੂਟ ਦਿਖਾਏ, ਕਿੱਦਾਂ ਦੇ ਲੱਗੇ ਇੱਕ ਮੈਨੂੰ ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।